ਭੈਣੇ, 11 ਪੋਹ ਨੂੰ ਕੀ ਹੋਇਆ ਸੀਗਾ?
ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਦੀ ਪੇਸ਼ੀ ਵਜ਼ੀਰ ਖਾਨ ਕੋਲ ਹੋਣੀ ਸੀ। ਸਵੇਰ ਦੇ ਸਮੇਂ ਸਿਪਾਹੀ ਕੇਵਲ ਛੋਟੇ ਬੱਚਿਆਂ ਨੂੰ ਪੇਸ਼ੀ ਲਈ ਲੈ ਕੇ ਗਏ, ਜਿਨ੍ਹਾਂ ਨੂੰ ਮਾਤਾ ਗੁਜਰੀ ਜੀ ਨੇ ਬੜੇ ਫਖਰ ਨਾਲ ਭੇਜਿਆ। ਸਰਹੰਦ ਦੇ ਨਵਾਬ ਨੇ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹ ਦਿੱਤਾ, ਇਹ ਸੋਚਦਿਆਂ ਹੋਇਆਂ ਕਿ ਜਦ ਗੋਬਿੰਦ ਦੇ ਲਾਲ ਦਰਬਾਰ ਵਿੱਚ ਆਉਣਗੇ ਤਾਂ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦਾ ਸੀਸ ਝੁਕੇਗਾ ਤੇ ਇਹ ਉਸ ਦੀ ਪਹਿਲੀ ਜਿੱਤ ਹੋਵੇਗੀ। ਪਰ ਸਾਰਾ ਕੁਛ ਇਸ ਤੋਂ ਉਲਟ ਹੋਇਆ। ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਪੈਰ ਅੰਦਰ ਰੱਖੇ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸੀਸ ਅੰਦਰ ਕੀਤਾ। ਇਹ ਉਸਦੀ ਪਹਿਲੀ ਹਾਰ ਸੀ। ਉਸ ਤੋਂ ਬਾਅਦ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਉਹਨਾਂ ਨੂੰ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਲਾਲਚ ਵੀ ਦਿੱਤੇ। ਫਿਰ ਉਹਨਾਂ ਨੇ ਡਰਾਉਣਾ ਸ਼ੁਰੂ ਕੀਤਾ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਡਾ ਪਿਤਾ ਤਾਂ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਿਆ ਹੈ। ਉਹਨਾਂ ਨੇ ਭਾਈ ਸੰਗਤ ਸਿੰਘ ਜੀ ਦਾ ਸੀਸ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦਿਖਾਇਆ, ਪਰ ਛੋਟੇ ਸਾਹਿਬਜ਼ਾਦੇ ਨੂੰ ਪਤਾ ਲੱਗ ਗਿਆ ਸੀ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਨਹੀਂ ਹੈ। ਸੀਸ ਦੇਖਦੇ ਸਾਰ ਹੀ ਉਹਨਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ।
ਭੈਣੇ, ਵਜ਼ੀਰ ਖਾਨ ਨੇ ਕੀ ਕਿਹਾ?
ਹਾਂਜੀ, ਇਸ ਤੋਂ ਬਾਅਦ ਵਜ਼ੀਰ ਖਾਨ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਜਾਓ, ਇਹਨਾਂ ਨੂੰ ਠੰਡੇ ਬੁਰਜ ਵਿੱਚ ਲੈ ਜਾਓ। ਦੋਨਾਂ ਨੂੰ ਸਿਪਾਹੀਆਂ ਨੇ ਠੰਡੇ ਬੁਰਜ ਵਿੱਚ ਲੈ ਗਏ, ਜਿੱਥੇ ਮਾਤਾ ਗੁਜਰੀ ਜੀ ਸਨ।
ਭੈਣੇ, ਸਾਡੇ ਕਿੰਨੇ ਕੱਪੜੇ ਪਾਏ ਹੋਏ ਆ, ਸਾਨੂੰ ਫੇਰ ਵੀ ਠੰਡ ਲੱਗਦੀ ਆ।
ਹਾਂਜੀ।
ਧੰਨ ਨੇ ਮਾਤਾ ਗੁਜਰੀ ਜੀ ਨਾਲ ਛੋਟੇ ਸਾਹਿਬਜ਼ਾਦੇ।
ਹਾਂਜੀ, ਤੁਸੀਂ ਸਹੀ ਕਿਹਾ ਹੈ Gurfateh ਕਿ ਸਾਡੇ ਇੰਨੇ ਇੰਨੇ ਕੱਪੜੇ ਪਾਏ ਹੁੰਦੇ ਹਨ, ਪਰ ਸਾਨੂੰ ਫੇਰ ਵੀ ਠੰਡ ਲੱਗਦੀ ਰਹਿੰਦੀ ਹੈ। ਦੇਖੋ, ਮਾਤਾ ਗੁਜਰੀ ਜੀ ਇੰਨੀ ਠੰਡ ਵਿੱਚ ਅਤੇ ਛੋਟੇ ਸਾਹਿਬਜ਼ਾਦੇ ਵੀ ਇੰਨੀ ਠੰਡ ਵਿੱਚ ਠੰਡੇ ਬੁਰਜ ਵਿੱਚ ਰਹੇ। ਠੰਡੇ ਬੁਰਜ ਦੇ ਨਾਲ ਹੀ ਇੱਕ ਨਦੀ ਵਗਦੀ ਸੀ, ਜਿਸ ਨਾਲ ਠੰਡੀ ਹਵਾ ਹੋਰ ਵੀ ਠੰਡੀ ਹੋ ਜਾਂਦੀ ਸੀ। ਇਸ ਲਈ ਮਾਤਾ ਗੁਜਰੀ ਜੀ ਨੇ ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਦੂਜੇ ਪਾਸੇ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ। ਸੱਚਮੁੱਚ ਧੰਨ ਨੇ ਮਾਤਾ ਗੁਜਰੀ ਜੀ ਅਤੇ ਉਹਨਾਂ ਦੇ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।